ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਣ ਵਾਲੇ 24 ਘੰਟੇ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਜਿਹੜਾ ਸਿਸਟਮ 13 ਤਰੀਕ ਨੂੰ ਆ ਰਿਹਾ ਉਹ ਪੰਜਾਬ ਵਿੱਚ ਕਿੰਨਾ ਅਸਰ ਕਰੂਗਾ, ਕਿੰਨਾ ਮੀਂਹ ਪੈ ਸਕਦਾ, ਕਿੰਨੀ ਗੜੇਮਾਰੀ ਹੋ ਸਕਦੀ ਹੈ, ਹਨੇਰੀ ਝੱਖੜ ਆਉਣ ਦੀ ਸੰਭਾਵਨਾ ਹੈ ਜਾਂ ਨਹੀਂ ਹੈ, ਇਸੇ ਤਰ੍ਹਾਂ ਗਰਮੀ ਬਰਕਰਾਰ ਰਹੂਗੀ ਜਾਂ ਇਸ ਨੂੰ ਠੱਲ ਪੈਣ ਦੀ ਸੰਭਾਵਨਾ, ਆਉਣ ਵਾਲੇ ਸਿਸਟਮ ਦਾ ਮੌਸਮ ਦਾ ਫਸਲਾਂ ਤੇ ਕੀ ਅਸਰ ਹੋਵੇਗਾ, ਇਸ ਸਾਰੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰਦੇ ਹਾਂ। ਹਵਾਵਾਂ ਇਸ ਵਕਤ ਪੂਰਬ ਦੀਆਂ ਵਗ ਰਹੀਆਂ ਨੇ, ਕਿਉਂਕਿ ਜਿਹੜਾ ਇੱਕ ਸਿਸਟਮ ਆ ਉਹ ਹੌਲੀ-ਹੌਲੀ ਅੱਗੇ ਲੰਘ ਰਿਹਾ ਜੰਮੂ ਕਸ਼ਮੀਰ ਤੋਂ, ਤੇ ਦੂਸਰਾ ਸਿਸਟਮ ਆ ਜਿਹੜਾ ਉਹ ਕੱਲ੍ਹ ਰਾਤ ਤੋਂ ਬਾਅਦ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਵੇਗਾ 13 ਤਰੀਕ ਨੂੰ, ਜਿਸ ਦੇ ਨਾਲ 13, 14, 15, 16 ਤਰੀਕ ਨੂੰ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਹੋਣ ਦੀ ਸੰਭਾਵਨਾ ਮੀਂਹ ਦੀਆਂ, ਜਿਸ ਦੇ ਵਿੱਚ ਤੇਜ਼ ਹਨੇਰੀ ਝੱਖੜ ਵੀ ਆ ਸਕਦਾ, ਗੜੇਮਾਰੀ ਵੀ ਹੋ ਸਕਦੀ ਆ। ਜੇਕਰ ਆਪਾਂ ਗੱਲ ਕਰੀਏ ਸਿਸਟਮ ਦੀ, ਤਾਂ ਸਿਸਟਮ 13 ਤਰੀਕ ਨੂੰ ਇੱਕ ਸਿਸਟਮ ਆ ਜਿਹੜਾ ਉਹ ਪੰਜਾਬ ਅਤੇ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਜਿਹਦੇ ਵਿੱਚ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਨੂੰ ਤੇ ਇੱਕ ਪ੍ਰੇਰਿਤ ਚੱਕਰਵਾਤ ਬਣੇਗਾ ਜੋ ਪੰਜਾਬ ਦੇ ਭਾਗਾਂ ਤੇ ਅਤੇ ਪਾਕਿਸਤਾਨ ਦੇ ਭਾਗਾਂ ਤੇ ਬਣੇਗਾ, ਜੋ ਕਿ ਪੰਜਾਬ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਦੇ ਸਕਦਾ ਹੈ। ਆਉਣ ਵਾਲੇ 24 ਘੰਟੇ ਦੇ ਵਿੱਚ ਜੇ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਦੁਪਹਿਰ ਤੋਂ ਬਾਅਦ ਸ਼ਾਮ ਦੇ ਟਾਈਮ ਤੇ ਅਤੇ ਰਾਤ ਨੂੰ ਜ਼ਿਆਦਾਤਰ ਪੰਜਾਬ ਦੇ ਵਿੱਚ ਤੇਜ਼ ਹਨੇਰੀ ਝੱਖੜ ਜਾਂ ਗਰਜ ਚਮਕ ਨਾਲ ਛਿੱਟੇ ਛਰਾਟੇ ਪੈਣ ਦੀ ਸੰਭਾਵਨਾ, ਜਿਸ ਦੇ ਵਿੱਚ ਸਮੁੱਚਾ ਪੰਜਾਬ ਹੀ ਆ ਸਕਦਾ, ਪੂਰਬੀ ਅਤੇ ਥੋੜ੍ਹੇ ਦੱਖਣੀ ਏਰੀਏ ਨੂੰ ਛੱਡ ਕੇ ਉੱਤਰ ਪੱਛਮੀ ਇਲਾਕੇ, ਮੱਧ ਪੰਜਾਬ ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਮੋਗਾ, ਲੁਧਿਆਣਾ ਤੇ ਇਸ ਤੋਂ ਬਿਨਾਂ ਆਪਣੇ ਪਠਾਨਕੋਟ ਦਾ ਏਰੀਆ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਹੁਸ਼ਿਆਰਪੁਰ, ਚੰਡੀਗੜ੍ਹ, ਮੋਹਾਲੀ, ਪਟਿਆਲਾ, ਇਹ ਇਲਾਕੇ, ਬਰਨਾਲਾ, ਇਹ ਇਲਾਕੇ ਸ਼ਾਮਲ ਆ ਜਿਹੜੇ ਉਹ ਹੋ ਸਕਦੇ ਆ। ਇਹਨਾਂ ਇਲਾਕਿਆਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਜਿਹੜੀਆਂ ਉਹ ਹੋ ਸਕਦੀਆਂ ਕੱਲ੍ਹ ਰਾਤ ਨੂੰ ਜਾਂ ਤੜਕਸਾਰ 13 ਤਰੀਕ ਨੂੰ। ਇਸ ਤੋਂ ਬਿਨਾਂ ਜਿਹੜੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੇ ਭਾਗ ਆ, ਇਹਨਾਂ 'ਚ ਬਰਫ਼ਬਾਰੀ ਹੋਣ ਦੀ ਸੰਭਾਵਨਾ ਉਚੇਰੇ ਇਲਾਕਿਆਂ ਦੇ ਵਿੱਚ, ਥੱਲੜੇ ਇਲਾਕਿਆਂ ਦੇ ਵਿੱਚ ਵਰਖਾ ਹੋ ਸਕਦੀ ਆ। ਤੇ ਜੇਕਰ ਗੱਲ ਕਰੀਏ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਤੇ ਬਿਹਾਰ ਦੀ, ਇਹਨਾਂ ਇਲਾਕਿਆਂ ਦੇ ਵਿੱਚ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ। ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ 5 ਦਿਨ ਦੇ ਮੌਸਮ ਦੀ ਵੀ ਉਹ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ। ਕਿਸਾਨ ਵੀਰਾਂ ਨੂੰ ਸੁਝਾਅ ਦਿੱਤਾ ਜਾਂਦਾ ਵੀ 13 ਤਰੀਕ ਤੋਂ ਲੈ ਕੇ 15-16 ਤਰੀਕ ਤੱਕ ਥੋੜ੍ਹਾ ਜਿਹਾ ਆਪਣਾ ਪਾਣੀ ਦਾ ਦੇਣ ਦਾ ਫਸਲਾਂ ਨੂੰ ਬਚਾਅ ਰੱਖਿਓ ਕਿ ਇਹਨਾਂ ਦਿਨਾਂ ਦੇ ਵਿੱਚ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 5 ਦਿਨ ਦੇ ਮੌਸਮ ਦੀ, ਤਾਂ ਤੁਸੀਂ ਦੇਖ ਸਕਦੇ ਹੋ ਬਈ ਜੰਮੂ ਕਸ਼ਮੀਰ ਦੇ ਭਾਗਾਂ ਦੇ ਉੱਤੇ ਬੱਦਲਵਾਲੀ ਆ ਜਿਹੜੀ ਉਹ ਜ਼ਬਰਦਸਤ ਤਰੀਕੇ ਨਾਲ ਛਾਈ ਹੋਈ ਆ ਤੇ ਕਈ ਉਚੇਰੇ ਭਾਗਾਂ 'ਚ ਬਰਫ਼ਬਾਰੀ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਹੋ ਰਹੀਆਂ ਨੇ। ਤੇ ਕੱਲ੍ਹ ਨੂੰ ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਰਾਤ ਦੇ ਟਾਈਮ ਤੇ, ਕੱਲ੍ਹ ਸ਼ਾਮ ਤੋਂ ਬਾਅਦ ਪੰਜਾਬ ਦੇ ਭਾਗਾਂ ਦੇ ਵਿੱਚ ਰਾਤ ਦੇ ਟਾਈਮ ਤੇ ਜ਼ਬਰਦਸਤ ਕਾਰਵਾਈਆਂ ਹੋ ਸਕਦੀਆਂ, ਜਿਹਦੇ ਵਿੱਚ ਤੇਜ਼ ਹਨੇਰੀ ਝੱਖੜ ਜਾਂ ਵਰਖਾ ਜਾਂ ਗੜੇਮਾਰੀ ਹੋਣ ਦੀ ਸੰਭਾਵਨਾ ਹੈਗੀ ਆ। ਇਸ ਤੋਂ ਬਿਨਾਂ ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ, ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਇਹਨਾਂ ਭਾਗਾਂ 'ਚ ਮੌਸਮ ਕੱਲ੍ਹ ਖੁਸ਼ਕ ਰਹੇਗਾ। ਜੇਕਰ ਗੱਲ ਕਰੀਏ ਆਪਾਂ 13 ਤਰੀਕ ਦੀ, ਤਾਂ 13 ਤਰੀਕ ਨੂੰ ਦੇਖ ਸਕਦੇ ਹੋ ਤੁਸੀਂ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ ਇਹਨਾਂ ਭਾਗਾਂ ਦੇ ਵਿੱਚ ਉਚੇਰੇ ਭਾਗਾਂ 'ਚ ਬਰਫ਼ਬਾਰੀ ਤੇ ਪੰਜਾਬ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਛਿੱਟੇ ਛਰਾਟੇ, ਹਨੇਰੀ ਝੱਖੜ ਜਾਂ ਗੜੇਮਾਰੀ ਹੋਣ ਦੀ ਸੰਭਾਵਨਾ। ਹਰਿਆਣੇ ਦੇ ਉੱਤਰੀ ਭਾਗਾਂ ਦੇ ਵਿੱਚ ਵਰਖਾ ਹੋ ਸਕਦੀ ਆ। ਬਾਕੀ ਇਲਾਕਿਆਂ ਦੇ ਵਿੱਚ ਜਿਵੇਂ ਰਾਜਸਥਾਨ ਆ, ਗੁਜਰਾਤ ਆ, ਮੱਧ ਪ੍ਰਦੇਸ਼ ਆ, ਬਿਹਾਰ, ਛੱਤੀਸਗੜ੍ਹ, ਉੱਤਰ ਪ੍ਰਦੇਸ਼ ਦੇ ਸਾਰੇ ਭਾਗ, ਹਰਿਆਣੇ ਦੇ ਬਾਕੀ ਦੱਖਣੀ ਭਾਗ, ਇਹਨਾਂ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂ। 14 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਕੁਝ ਭਾਗ, ਹਰਿਆਣੇ ਦੇ ਭਾਗ ਤੇ ਪੰਜਾਬ ਦੇ ਉੱਤਰ ਪੱਛਮੀ ਭਾਗ, ਸੈਂਟਰ ਪੰਜਾਬ ਤੱਕ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਹੋਣਗੀਆਂ। ਬਾਕੀ ਇਲਾਕਿਆਂ ਦੇ ਵਿੱਚ ਤੇ ਸੈਂਟਰ ਪੰਜਾਬ ਸਣੇ ਬਾਕੀ ਇਲਾਕਿਆਂ 'ਚ ਮੌਸਮ ਖੁਸ਼ਕ ਰਹੂਗਾ। ਜੇਕਰ ਗੱਲ ਕਰੀਏ ਆਪਾਂ 15 ਤਰੀਕ ਦੀ, ਤਾਂ 15 ਤਰੀਕ ਨੂੰ ਜੰਮੂ ਕਸ਼ਮੀਰ 'ਚ ਗਤੀਵਿਧੀਆਂ ਹਲਕੀਆਂ, ਹਿਮਾਚਲ 'ਚ ਜ਼ਬਰਦਸਤ ਬਰਫ਼ਬਾਰੀ, ਉੱਤਰਾਖੰਡ 'ਚ ਬਰਫ਼ਬਾਰੀ ਹੋ ਸਕਦੀ ਆ, ਪੰਜਾਬ ਦੇ ਵਿੱਚ ਤੇਜ਼ ਹਨੇਰੀ ਝੱਖੜ ਤੇ ਛਿੱਟੇ ਛਰਾਟੇ ਪੈਣ ਦੀ ਸੰਭਾਵਨਾ। ਜੇਕਰ ਗੱਲ ਕਰੀਏ ਆਪਾਂ 16 ਤਰੀਕ ਦੀ, ਤਾਂ 16 ਤਰੀਕ ਨੂੰ ਵੀ ਇਸੇ ਤਰ੍ਹਾਂ ਗਤੀਵਿਧੀਆਂ ਜਿਹੜੀਆਂ ਜਾਰੀ ਰਹਿਣਗੀਆਂ ਤੇ ਜਿਹੜਾ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਤੇ ਰਾਜਸਥਾਨ ਦੇ ਪੱਛਮੀ ਉੱਤਰੀ ਭਾਗ ਤੇ ਇਸ ਤੋਂ ਬਿਨਾਂ ਹਰਿਆਣੇ ਦੇ ਭਾਗ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਜਾਰੀ ਰਹਿਣਗੀਆਂ। ਬਾਕੀ ਭਾਗਾਂ 'ਚ ਮੌਸਮ ਆਮ ਤੌਰ 'ਤੇ ਜਿਹੜਾ ਉਹ ਖੁਸ਼ਕ ਰਹਿਣ ਦੀ ਸੰਭਾਵਨਾ। ਇਸ ਤੋਂ ਬਾਅਦ ਜਿਹੜੀਆਂ ਪੂਰਬ ਦੀਆਂ ਹਵਾਵਾਂ ਜਿਹੜੀਆਂ ਹੈਗੀਆਂ ਉਹ ਆਪਣੇ ਬੰਗਾਲ ਦੀ ਖਾੜੀ ਤੋਂ ਉੱਠ ਕੇ ਸੈਂਟਰ ਪੰਜਾਬ ਤੱਕ ਆਉਣਗੀਆਂ ਤੇ 18-19 ਤੱਕ ਜਿਹੜਾ ਸੈਂਟਰ ਪੰਜਾਬ ਦੇ ਵਿੱਚ ਵੀ ਵਰਖਾ ਦੀਆਂ ਗਤੀਵਿਧੀਆਂ ਜਿਹੜੀ ਹੋਣ ਦੀ ਸੰਭਾਵਨਾ। 17 ਤਰੀਕ ਨੂੰ ਮੌਸਮ ਦੇ ਵਿੱਚ ਥੋੜ੍ਹੀ ਫੇਰਬਦਲ ਹੋਊਗੀ ਤੇ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਘੱਟ ਜਾਣਗੀਆਂ। ਇਹ ਸੀਗਾ ਜੀ ਆਉਣ ਵਾਲੇ 5 ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।